ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜ਼ੀ ਸੂਈ ਹੈ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਬਾਈ?
ਹਾਂ ਵਧੀਆ ਡਾਕਟਰ ਸਾਹਿਬ।
ਨਾਮ ਤੇ ਐਡਰੈਸ ਬੋਲ।
ਨਾਮ ਜੱਸਾ ਸਿੰਘ ਆ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ।
ਇੱਧਰ ਸਲਾਲਪੁਰ ਰਹਿੰਦਾ, ਇੱਧਰ ਭਗਤ ਰਹਿੰਦਾ, ਵਿਚਾਲੇ ਜੀ ਆਪਣਾ ਪਿੰਡ।
ਮੋਬਾਈਲ ਨੰਬਰ ਬੋਲ।
7696734117।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇ ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ ਵੀਰੇ?
ਦੂਜਾ ਸੂਆ ਸੂਈ ਆ ਡਾਕਟਰ। ਇਹਨੂੰ ਬਸ 10 5 7 ਮਿੰਟ ਹੀ ਹੋਇਆ ਸੂਈ ਨੂੰ। ਤੇਰੇ ਆਉਣ ਤੋਂ ਬਾਅਦ ਵੱਛੀ ਦਿੱਤੀ ਆ ਜਰਸੀ ਬਹੁਤ ਸੋਹਣੀ।
ਬੱਚਾ ਕੀ ਦਿੱਤਾ? ਬੱਚੀ ਬੜੀ ਚੰਗੀ ਆ ਨਾ।
ਹਾਂ, ਜਰਸੀ ਦਿੱਤੀ ਆ, ਕਾਫੀ ਕਲਰ ਜਰਸੀ ਬਹੁਤ ਸੋਹਣੀ ਦਿੱਤੀ ਆ।
ਬੱਚਾ ਬਾਈ ਵੱਛੀ ਦਿੱਤੀ ਆ, ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਬਹੁਤ ਚੰਗੀ ਆ। ਹਾਂ, ਹੁਣੇ ਸੂਈ ਆ, ਮਿੰਟ ਹੀ 5-7 ਹੋਏ ਆ।
ਹਾਂ,
ਫੇਸ ਦੀ ਬਿਊਟੀ, ਕੱਦ, ਬਰੀਡ, ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ ਹੈ ਨਾ ਬਾਈ, ਬਹੁਤ ਸੋਹਣਾ ਆਰਡਰ।
5-7 ਮਿੰਟ ਹੀ ਹੋਇਆ। ਬੜਾ ਸੋਹਣਾ ਆਰਡਰ ਹੈਗਾ, ਨਜਾਇਜ਼ ਸੋਹਣਾ ਆਰਡਰ ਆ।
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ। ਤੇ ਖੋਲ ਦੇ ਮੜੀ ਤੋੜ ਕੇ ਦਿਖਾ ਦਈਏ।
ਆ ਪਤਾ
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਅਰੇ ਜਿਹੜਾ ਨਾ ਲੇਵੇ ਦਾ ਢਾਂਚਾ ਢੂੰਚਾ ਡਾਕਟਰ, ਉਸ ਹਿਸਾਬ ਨਾਲ ਤਾਂ 20 22 ਕਿਲੋ ਬੈਠ ਨੂੰ ਕੋਈ ਵੱਡਾ ਨਹੀਂ, ਬਾਹਲਾ ਦੁੱਧ ਨਹੀਂ।
ਓਕੇ, ਠੀਕ ਆ। ਸੂਈ ਸਵਾਈ ਆ ਬਈ, ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ। ਕਿਉਂ ਵੱਛੀ ਨੇ ਬਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ।
ਹਾਂ,
ਤੋਰਾ ਚੈੱਕ ਕਰ ਲਓ ਬਈ, ਕਿਆ ਬਾਤ, ਲੇਵਾ ਬਾਹਲਾ ਕਮਾਲ ਦਾ ਬਈ ਹਨਾ।
ਲੇਵਾ ਬੜਾ ਕਹੋ ਹੈਗਾ,
ਫੁੱਲ ਬਰੀਟ ਆ, ਜਾਤ ਵਾਲੀ ਵਹਿੜ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਜਾਤ ਵਾਲੀ ਬੈੜ ਹੈਗੀ। ਹੋ ਜਾ ਪੁੱਤ।
ਕਹਿਣਾ ਕਰਨਾ ਕਰਮ ਵਾਲੀ ਨੇ ਕੁਛ ਵੀ ਨਹੀਂ। ਕਿਆ ਬਾਤ। ਕੀ ਮੁੱਲ ਆ ਬਈ ਜਾਇਜ਼ ਆ?
ਡਾਕਟਰ ਮੁੱਲ ਕੋਈ 60 ਕਰਾ ਲੇ, 62 ਕਰਾ ਲੇ, 55,000 ਰੁਪਏ ਲੈਣਾ ਹੈਗਾ।
58,000।
ਹਾਂ,
ਠੀਕ ਆ। ਮੁੱਲ ਕਰਾਉਣਾ 60 ਵੱਢ ਜਿੱਡਾ ਮਰਜ਼ੀ ਕਰਾ ਲਓ, 58,000 ਰੁਪਈਆ ਬਾਈ ਕਹਿੰਦਾ ਲੈਣਾ ਹੀ ਆ ਬਸ।
ਜਿੱਦਾਂ ਮਰਜ਼ੀ ਕਰਾ ਲਓ, 1000 ਰੁਪਏ ਲੈਣਾ ਹੈਗਾ। ਹਾਂ,
ਠੀਕ ਆ। ਮੁੱਲ ਬਾਈ ਦੇ ਜਮਾਂ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਨਾ।
ਲੇਵਾ ਵੇਖ ਤੂੰ, ਬੈੜ ਨੂੰ ਲੱਗਿਆਗਾ, ਬੜਾ ਸੋਹਣਾ ਲੇਵਾ ਲੱਗਿਆ, ਪੰਡ ਵਾਲਾ ਲੇਵਾ ਹੈਗਾ,
ਲੇਵਾ ਦੇਖ ਯਾਰ, ਪੂਰਾ ਐ ਮੈਂ ਕਹਿੰਦਾ ਪੰਡ ਵਾਲਾ ਲੇਵਾ ਲੱਗਿਆ। ਬਾਕੀ ਧਾਰਾਂ ਬਾਈ ਮਾਰ ਕੇ ਦਿਖਾ ਲੈ ਬਾਈ, ਚਵਾਈ ਚੱਕ ਚੋਣ ਬੜਾ ਚੰਗਾ ਨਾ ਬਾਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਬੜਾ ਚੰਗਾ ਚੋਣ ਲੱਗਿਆ,
ਕਹਿਣਾ ਕਰਮ ਵਾਲੇ ਨੇ ਕੁਛ ਨਹੀਂ, ਠੰਡੀ ਸੀਲ ਫੁੱਲ ਆ।
ਕੋਈ ਮੈਂ ਕਿਹਾ ਚੱਕਰ ਨਹੀਂ ਆ। ਮਗਰੇ ਥਾਣੇ ਦੇਖ ਲੈ,
ਲੈ ਪਿਛਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਕਿਆ ਬਾਤ, ਬਾਹਲਾ ਚੰਗਾ ਚੋਣ ਆ ਯਾਰ ਹਨਾ।
ਬੜੀ ਚੰਗੀ ਚਵਾਈ ਆ, ਬੜਾ ਨਜਾਇਜ਼ ਹੀ ਹੈਗਾ।
ਬਾਕੀ ਲੇਵਾ ਲੂਵਾ ਬਹੁਤ ਯਾਰ ਕਰਮ ਵਾਲੀ ਦਾ।
ਬਾਕੀ ਲੇਵਾ ਫੁੱਲ ਆ ਗਿਆ। ਮੂਹਰੇ ਹੁਣ ਪਸਵਾ ਹੁੰਦੇ ਆ, ਮੂਹਰੇ ਦਿਖਾ ਦੇ, ਬੜਾ ਚੰਗਾ ਥਾਣਾ,
ਤੜਕਾ ਸੌਣ ਦਾ ਚਵਾਈ ਦਾ। ਤੇ ਥਣ ਦੇਖੋ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ, ਫੁੱਲ ਬਰੀਟ ਆ, ਸੂਈ ਸਵਾਈ ਆ।
ਫੁੱਲ ਚੰਗਾ ਆਈਆਂ।
ਮੁੱਲ ਵੀ ਬਾਈ ਨੇ ਜਮਾ ਜਾਇਜ਼ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ ਬਾਈ, ਖਿੱਚ ਕੇ ਮੁੱਲ ਰੱਖਿਆ, ਆਹ ਮੁੱਲ ਨਹੀਂ ਮਿਲਣਾ ਕਿਤੋਂ ਕਿ ਨਹੀਂ ਬਾਈ।
ਬਾਕੀ ਠੰਡੀ ਪੂਰੀ ਆ ਯਾਰ, ਐ ਨਹੀਂ ਨਾ ਬੜਾ ਮੁੱਲ ਨਹੀਂ ਰੱਖਿਆ ਨਾ। ਲੇਵਾ ਵੇਖਾਂ, ਫੁੱਟ ਮੂਹਰ ਨੂੰ ਫਿਰਦੀ ਆ, ਫੁੱਟ ਮਗਰ ਨੂੰ ਆਈ ਸਾਈਡ ਤੋਂ
ਲੈ ਇੱਥੋਂ ਸਾਈਡ ਤੋਂ ਕੈਮਰਾ ਮਾਰ ਦੇਣਾ, ਉਹਨਾਂ ਮਗਰ ਨੂੰ ਉਹਨਾਂ
ਉਹਨੇ ਹੀ ਮੂਹਰ ਨੂੰ ਹੈਗਾ।
ਕਿਆ ਬਾਤ। ਅੱਗੇ ਭਰਾ 2 ਨੰਬਰ, ਕਿਹੜਾ ਸੂਆ?
ਬਾਕੀ ਇਹ ਨਾ, ਇਹ ਵੀ ਚੌਗੀ ਆ ਮੂੰਹੋਂ, ਆ ਵੀ ਚੌਗੀ ਆ ਮੂੰਹੋਂ, ਦੋਨੇ ਚੌਗੀਆਂ ਆਈਆਂ।
ਦੋਨੇ ਚੌਗੀਆਂ ਨੇ। ਠੀਕ ਹੈ। ਇਹ ਕਿੰਨੇ ਦਿਨ ਲਓ?
ਇਹ ਭਲੂਣ ਸੁੰਦੀ ਆ।
ਠੀਕ ਆ। ਦਿਨ ਕਿੰਨੇ ਲਓ?
ਹਾਂ, ਇਹ ਤਾਂ ਡਾਕਟਰ ਲੈ ਜੂਗੀ ਦੋ ਚਾਰ ਦਿਨ।
ਓਕੇ ਬਾਈ।
ਹਾਂ,
ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ?
ਪਹਿਲਣ ਹੀ ਹੁੰਦੀ ਆ।
ਓਕੇ।
ਹਾਂ।
ਮਾਂ ਦਾ ਰਿਕਾਰਡ ਪਤਾ ਹੋ?
ਮਾਂ ਦਾ ਰਿਕਾਰਡ ਕਹਿੰਦੇ 20 22 ਕਿਲੋ ਹੈਗਾ ਖੁੱਲਾ।
ਓਕੇ ਬਾਈ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ।
ਬਾਕੀ ਜੇ ਭਲੂਣ ਆ ਨਾ ਵੱਛੀ, ਠੰਡੀ ਡਾਕਟਰ ਬਾਹਲੀ ਆ ਲੈ।
ਸਹੀ ਆ ਬਾਈ,
ਜਿਵੇਂ ਮਰਜ਼ੀ ਕਰਕੇ ਪੂਛ ਚੱਕ ਕੇ ਖੜ ਜਾਣਾ।
ਬੜੀ ਠੰਡੀ ਹੈ।
ਬੜੀ ਨਜਾਇਜ਼ ਠੰਡੀ ਆ।
ਕਿਆ ਬਾਤ ਆ ਯਾਰ, ਲੈ।
ਨਿੱਗਰ ਆ, ਕੋਈ ਐ ਨਾ ਮੰਨੇ ਵੀ ਫਿੱਕੀ ਜੀ ਆ।
ਸਹੀ ਗੱਲ ਆ ਬਾਈ।
ਫੜ ਪੁੱਤ।
ਪਛਾਣ ਤੋਂ ਲੇਵਾ ਚੈੱਕ ਕਰ ਲਓ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਲਾਇਓ ਬਾਈ।
ਕੱਚੀ ਕੱਚੀ ਆ ਕੱਲੀ। ਇੱਧਰੋਂ ਵਿਖਾ ਦੇ ਥਣ ਥੁਣ। ਬੜਾ ਚੰਗਾ ਲੱਗਿਆ।
ਥਣ ਤਾਂ ਇੱਕ ਨੰਬਰ ਲੱਗਿਆ।
ਇੱਕ ਨੰਬਰ ਥਣ ਲੱਗਿਆ ਉਹਨੂੰ।
ਕਿਆ ਬਾਤ ਹੈ, ਖੋਲੀ ਮਾੜੀ ਤੋਰੀ ਬਾਈ।
ਆ ਪੁੱਤ।
ਕੋਈ ਲਿੱਸੀ ਨਹੀਂ, ਲਾਮੀ ਨਹੀਂ।
ਨਾ ਨਾ, ਪੂਰੀ ਨਿੱਗਰ ਵਹਿੜ ਆ।
ਦੰਦਾਂ 'ਚ ਵਹਿੜ ਆ, ਚਾਰ ਦੰਦ ਤੇ ਥਣ ਇੱਕ ਨੰਬਰ, ਚਵਾਈ ਬਹੁਤ ਚੰਗੀ ਨਿਕਲੂ।
ਬੜੀ ਨਜਾਇਜ਼ ਚੰਗੀ ਚਵਾਈ ਆ।
ਜਿਹੜੇ ਹਿਸਾਬ ਨਾਲ ਪਲੂਣਾ ਥਣ ਬੜਾ ਕਮਾਲ ਦਾ ਲੱਗਿਆ।
ਬੜਾ ਚੰਗਾ ਲੱਗੂ।
ਬਾਕੀ ਤੋਰਾ ਚੈੱਕ ਕਰ ਲਓ ਕਰਮਾਂ ਦਾ, ਕਿਆ ਬਾਤ ਆ ਬਾਈ। ਕੀ ਮੁੱਲ ਆ ਵੀਰੇ ਜਾਇਜ਼ ਆ?
ਡਾਕਟਰ ਮੁੱਲ ਕੋਈ 50 ਕਰਾ ਲੇ, 52 ਕਰਾ ਲੇ। 48,000 ਰੁਪਏ ਲੈਣਾ ਹੈ।
ਜਮਾ ਜਾਇਜ਼ ਮੁੱਲ ਆ, ਆਹ ਮੁੱਲ ਨਹੀਂ ਮਿਲਣਾ।
ਹਾਂ।
48,000 ਦੀ ਵਹਿੜ ਬਾਈ।
ਐ ਨੀ ਕੋਈ ਚੱਕਰ ਪਾਉਂਦੀ ਬਹਿ ਜਾ।
ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲੈ, ਠੰਡੀ ਕਿਆ ਬਾਤ ਆ ਬਾਈ।
ਗੱਬਣ ਵਹਿੜ ਆ ਯਾਰ। ਇਹਦੀ ਮੰਗ ਆ ਇਹ ਚੀਜ਼ ਦੀ।
ਸਹੀ ਗੱਲ ਆ ਬਾਈ। ਬਾਕੀ ਆਹ ਮੁੱਲ ਨਹੀਂ ਮਿਲਣੇ, ਵਾਰੀ ਵਾਰੀ ਕਹਿੰਦੇ ਆਹ ਮੁੱਲ ਨਹੀਂ ਮਿਲਣੇ ਹਨਾ, ਜਿੱਥੋਂ ਮਰਜ਼ੀ ਰੇਟ ਦਾ ਪਤਾ ਕਰ ਲਓ, ਜਮਾ ਜਾਇਜ਼ ਮੁੱਲ ਰੱਖਿਆ ਬਾਈ ਨੇ, ਖਿੱਚ ਕੇ ਮੁੱਲ ਰੱਖਿਆ। ਜਾਤ ਵਾਲੀ ਆ, ਪ੍ਰਿੰਟ ਕੋਈ ਲਿੱਸੀ ਨਹੀਂ, ਦੰਦਾਂ 'ਚ ਵਹਿੜ ਆ ਹਨਾ ਬਾਈ।
ਜਾਤ ਵਾਲੀ ਆ,
ਗੱਬਣ ਬਸ ਥੋੜੇ ਕੁ ਦਿਨ ਲੈਂਦੀ ਆ ਕਰਮ।
ਥੋੜੇ ਦਿਨ ਲੈਂਦੀ ਆ।
ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।